ਮੰਦਰ ਦੇ ਵਿੱਚ ਜਨਾਨੀਆਂ ਕੀ ਸ਼ਰਾਬੀ ਗਾਣਿਆਂ ਤੇ ਡਾਂਸ ਕਰ ਰਹੀਆਂ ਆ ਇਹ ਅਣਜਾਣੇ ਚ ਨਹੀਂ ਹੋਇਆ ਇਹਨਾਂ ਨੇ ਜਾਣ ਬੁੱਝ ਕੇ ਕੀਤਾ ਆ ਜਿੱਦਾਂ ਦਾ ਗਾਣਾ ਉਦਾਂ ਦੇ ਹੀ ਐਕਸ਼ਨ ਕਰ ਰਹੀਆਂ ਆ ਦਾ ਗਾਣਾ ਆ ਉਹਦਾ ਦਾ ਐਕਸ਼ਨ ਕਰ ਰਹੀਆਂ ਸ਼ਰਾਬ ਦੇ ਐ ਕਰਕੇ ਐਕਸ਼ਨ ਕਰ ਰਹੀਆਂ ਆ ਹਾਂਜੀ ਗੁਰੂ ਜੀ ਇੱਕ ਵੀਡੀਓ ਜਿਹੜੀ ਬਾਤ ਹੋ ਰਹੀ ਆ ਉਹਨੇ ਬਾਤ ਤੁਹਾਡਾ ਕੀ ਕਹਿਣਾ ਕਿ ਕਿੰਨੀ ਗੋ ਜਿਹੜੀ ਐ ਖੇਸ ਪਹੁੰਚੀ ਆ ਸਮਾਜ ਜੈ ਸ਼੍ਰੀ ਰਾਮ ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ ਇੱਕ ਅੱਜ ਵੀਡੀਓ ਹਾਡੀ ਸੰਗਿਆਨ ਚ ਆਈ ਆ ਜਿਹਦੇ ਵਿੱਚ ਮੰਦਰ ਦੇ ਵਿੱਚ ਜਨਾਨੀਆਂ ਕੀ ਸ਼ਰਾਬੀ ਗਾਣਿਆਂ ਤੇ ਡਾਂਸ ਕਰ ਰਹੀਆਂ ਆ ਇਹ ਅਣਜਾਣੇ ਚ ਨਹੀਂ ਹੋਇਆ ਇਹਨਾਂ ਨੇ ਜਾਣ ਬੁੱਝ ਕੇ ਕੀਤਾ ਆ ਜਿੱਦਾਂ ਦਾ ਗਾਣਾ ਉਦਾਂ ਦੇ ਹੀ ਐਕਸ਼ਨ ਕਰ ਰਹੀਆਂ ਆ ਇਹ ਸਾਡੇ ਦਿਲ ਨੂੰ ਝੋੜਨ ਵਾਲੀ ਵੀਡੀਓ ਹੈਗੀ ਆ ਨਾਲ ਹੀ ਮੈਂ ਇਹ ਬੇਨਤੀ ਕਰਾਂਗਾ ਸੰਗਤ ਨੂੰ ਕਿ ਸਾਨੂੰ ਦੱਸਿਆ ਜਾਵੇ ਕਿ ਇਹ ਕਿਹੜੇ ਮੰਦਰ ਦੀਆਂ ਹੈਗੀਆਂ ਬੀਬੀਆਂ ਕਿਸ ਮੰਦਰ ਦੀਆਂ ਵੀਡੀਓ ਹੈਗੀ ਆ ਜਿਹੜਾ ਵੀ ਸਾਨੂੰ ਦੱਸਿਆ ਗਿਆ ਉਹਦਾ ਨਾਂ ਅਸੀਂ ਗੁਪਤ ਰੱਖਾਂਗੇ ਤੇ ਉਹਨੂੰ ਉਚਿਤ ਨਾਮ ਵੀ ਦਿੱਤਾ ਜਾਏਗਾ। ਬਦ ਦੁਰੂ ਜੀ ਆਏ ਤੇ ਤੁਸੀਂ ਇਸ ਮਸਲੇ ਦਾ ਹੱਲ ਕਰ ਦਿਓ। ਸੋ ਇਹ ਪਹਿਲੇ ਵੀ ਕਿਤੇ ਨਾ ਇੱਕ ਧਾਰਮਿਕ ਜਿਹੜੀ ਥਾਂ ਹੈ ਉੱਥੇ ਵੀ ਇਸ ਤਰ੍ਹਾਂ ਵੀਡੀਓ ਬੈਲ ਹੋਈ ਸੀ। ਉਹਦੇ ਮਾਫੀ ਮੰਗੀ ਪਰ ਇਹ ਲੋਕ ਬਾਰ ਬਾਰ ਗਲਤੀਆਂ ਕਿਉਂ ਕਰਦੇ ਸਨ? ਅਸਲ ਵਿੱਚ ਨਾ ਜੀ ਜਿਹੜੇ ਮੰਦਰਾਂ ਦੇ ਵਿੱਚ ਪੰਡਤ ਬੈਠੇ ਹਨਾ ਜੀ ਉਹਨਾਂ ਦਾ ਵੀ ਕੋਈ ਫਰਜ ਬੰਦਾ ਕਿ ਆਪਾਂ ਰੋਕੀਏ। ਉਹਨਾਂ ਵੇਖੋ ਜੀ ਮਗਰ ਆਪਾਂ ਜਿਹੜੋ ਕਹਿੰਦੇ ਇੱਕ ਬੰਦੇ ਦੀ ਨਾਲ ਆਵਾਜ਼ ਆ ਰਹੀ ਆ ਕਿ ਮੈਂ ਆਹ ਗਾਣਾ ਲਾਦਾ ਗਾਣਾ ਲਾਤਾ ਉਹਨੇ ਨਾਲ ਹੀ ਬੀਬੀਆਂ ਜਿੱਦਾਂ ਦਾ ਗਾਣਾ ਆ ਉਹਦਾਂ ਦਾ ਐਕਸ਼ਨ ਕਰ ਰਹੀਆਂ ਸ਼ਰਾਬ ਦੇ ਐ ਕਰਕੇ ਐਕਸ਼ਨ ਕਰ ਰਹੀਆਂ ਆ ਇਹਦੇ ਵਿੱਚ ਅਸੀਂ ਇਹਦਾ ਪਤਾ ਲਾ ਰਹੇ ਆ ਜਦੋਂ ਵੀ ਸਾਨੂੰ ਪਤਾ ਲੱਗ ਗਿਆ ਇਹਹੀਂ ਅਰੇ ਖਿਲਾਫ ਕੰਪਲੇਂਟ ਦੇ ਕੇ ਤੇ ਕਾਨੂੰਨੀ ਕਾਰਵਾਈ ਜ਼ਰੂਰ ਕਰਾਵਾਂਗੇ ਇਹਨਾਂ ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੂਗਾ ਲੋਕਾਂ ਨੂੰ ਮੈਂ ਇਹੋ ਹੀ ਬੇਨਤੀ ਕਰਦਾ ਆ ਨਾ ਮੰਦਰਾਂ ਦੇ ਵਿੱਚ ਭਜਨ ਲਾਓ ਭਜਨ ਤੇ ਉਸ ਪਰਮਾਤਮਾ ਦੇ ਰੰਗ ਵਿੱਚ ਰੰਗ ਕੇ ਤੁਸੀਂ ਡਾਂਸ ਕਰਨਾ ਚਾਹੁੰਦੇ ਕਰੋ ਆਹੀਂ ਤੁਹਾਨੂੰ ਮਨਾਈ ਨਹੀਂ ਹੈਗੀ ਪਰ ਜੇ ਤੁਸੀਂ ਪੰਜਾਬੀ ਗਾਣੇ ਲਾ ਕੇ ਸ਼ਰਾਬਾਂ ਦੇ ਗਾਣੇ ਲਾ ਕੇ ਡਾਂਸ ਕਰੋਗੇ ਔਰਤੇ ਤੁਹਾਨੂੰ ਕਾਨੂੰਨੀ ਕਾਰਵਾਈ ਕਰਾਵਾਂਗੇ ਕਾਨੂੰਨ ਦੇ ਰਹਿੰਦੇ ਹੋਏ ਕੰਦੂ ਦੇ ਦੈਰੇ 'ਚ ਆ ਕੇ ਤੁਹਾਡੇ ਦੇ ਕਾਰਵਾਈ ਕਰਾਵਾਂਗੇ ਲੱਗਦਾ ਹੈ ਕਾਫੀ ਉਮਰ ਵਾਲੀਆਂ ਨੇ ਲੇਟਿਸਨ ਹੈ ਜਿਹੜਾ ਸਿਆਣੀਆਂ ਦੱਸੋ ਕੀ ਜੀ ਇਹਦੇ ਵਿੱਚ ਕੋਈ ਬੱਚਾ ਹੋਵੇ ਤੇ ਆਪਾਂ ਕਹਿ ਦਈਏ ਕਿ ਚਲ ਬੱਚੇ ਕੋ ਚਾਣਕ ਗਲਤੀ ਹੋ ਗਈ ਆ ਇਹਨਾਂ ਨੇ ਸਿਆਣੀਆਂ ਬਿਆਣੀਆਂ ਨੇ ਜਾਣ ਬੁੱਝ ਕੇ ਗਲਤੀ ਕੀਤੀ ਆ ਫਿਰ ਉਹਦਾਂ ਦੇ ਹੀ ਐਕਸ਼ਨ ਬਣਾਉਂਦੇ ਸ਼ਰਾਬ ਵਾਲੇ ਆਇਆ ਕਰਕੇ ਐਕਸ਼ਨ ਬਣਾ ਰਹੀਆਂ ਆ ਇਹ ਇਹਨਾਂ ਨੂੰ ਮਾਫੀ ਦੇਣ ਦੇ ਯੋਗ ਨਹੀਂ ਹੈਗੀਆਂ ਇਹਨਾਂ ਦੇ ਆਪਾਂ ਕਾਰਵਾਈ ਕਰਾਵਾਂਗੇ